9 ਜੂਨ ਨੂੰ ਜੰਮੂ ਕਸ਼ਮੀਰ 'ਚ ਮਾਤਾ ਵੈਸ਼ਨੋ ਦੇਵੀ ਕਟੜਾ ਤੋਂ ਸ਼ਿਵ ਘੋੜੀ ਜਾਂਦੇ ਸਮੇਂ ਹਿੰਦੂ ਸ਼ਰਧਾਲੂਆਂ ਦੀ ਬੱਸ ਤੇ ਅੱਤਵਾਦੀਆਂ ਨੇ ਹਮਲਾ ਕਰ ਦਿੱਤਾ ਸੀ, ਜਿਸ 'ਚ 10 ਨਿਰਦੋਸ਼ ਹਿੰਦੂ ਸ਼ਰਧਾਲੂਆਂ ਦੀ ਮੌਤ ਹੋ ਗਈ ਸੀ। ਇਸ ਘਟਨਾ ਤੋਂ ਬਾਅਦ ਹਿੰਦੂ ਸੰਗਠਨਾਂ ਵਿੱਚ ਭਾਰੀ ਰੋਸ ਪਾਇਆ ਜਾ ਰਿਹਾ ਹੈ, ਜਿਸ ਦੇ ਚਲਦੇ ਅੰਮ੍ਰਿਤਸਰ ਵਿਖੇ ਹਿੰਦੂ ਸੰਗਠਨਾਂ ਵੱਲੋਂ ADC ਅੰਮ੍ਰਿਤਸਰ ਨੂੰ ਮੰਗ ਪੱਤਰ ਦਿੰਦੇ ਹੋਏ ਕਿਹਾ ਕਿ ਜੰਮੂ ਕਸ਼ਮੀਰ ਲੰਮੇ ਸਮੇਂ ਤੋਂ pakistan ਪ੍ਰਾਯੋਜਿਤ ਅੱਤਵਾਦ ਦੀ ਮਾਰ ਝੱਲ ਰਿਹਾ ਹੈ। ਧਾਰਾ 370 ਹਟਾਏ ਜਾਣ ਤੋਂ ਬਾਅਦ ਉਮੀਦ ਦੀ ਕਿਰਨ ਜਾਗੀ ਸੀ, ਪਰ ਲੱਗਦਾ ਹੈ ਕਿ ਅੱਤਵਾਦੀਆਂ ਦਾ ਮਨੋਬਲ ਅਜੇ ਵੀ ਘੱਟ ਨਹੀਂ ਹੋਇਆ।
ਆਪਣਾ ਨਾਮ ਦੱਸ ਦਿਓ, ਅੱਜ ਜਿਹੜਾ ਮੰਗ ਪੱਤਰ ਦਿੱਤਾ ਗਿਆ ਕਿਸ ਸੰਬੰਧ ਵਿੱਚ?
ਜੈ ਸ਼੍ਰੀ ਰਾਮ। ਸ਼੍ਰੀ ਸ਼੍ਰੀ 1008 ਮਹਾਮੰਡਲੇਸ਼ਵਰ ਸਵਾਮੀ ਅਸ਼ਨੀਲ ਮਹਾਰਾਜ ਜੀ। ਅੱਜ ਅਸੀਂ ਇੱਕ DC ਸਾਹਿਬ ਨੂੰ ਮੰਗ ਪੱਤਰ ਦਿੱਤਾ, ਜਿਹੜਾ ਪਿਛਲੇ ਦਿਨੀ ਅੱਤਵਾਦੀ ਹਮਲਾ ਹੋਇਆ ਜੰਮੂ ਤੇ, ਜਿਹੜੇ ਸਾਡੇ ਸ਼ਰਧਾਲੂ ਮਾਂ ਵੈਸ਼ਨੋ ਦੇਵੀ ਦੀ ਯਾਤਰਾ ਵਾਸਤੇ ਗਏ ਸੀ, ਜਿਹੜੇ ਨਿਹੱਥੇ ਸੀ, ਬਿਲਕੁਲ ਬੇਦੋਸ਼ ਸੀ, ਜਿਨ੍ਹਾਂ ਨੇ ਅੱਤਵਾਦੀਆਂ ਨੇ ਉਹਨਾਂ ਤੇ ਹਮਲਾ ਕਰਕੇ ਜਿਹੜੇ 9 ਜਿਹੜੇ ਸਾਡੇ ਸ਼ਰਧਾਲੂ ਸ਼ਹੀਦ ਕੀਤੇ ਨੇ, 35 ਤੋਂ 36 ਜ਼ਖਮੀ ਹੋਏ ਨੇ। ਅਸੀਂ ਮਾਨਯੋਗ ਰਾਸ਼ਟਰਪਤੀ ਸਾਹਿਬ ਨੂੰ ਇਹ ਮੰਗ ਪੱਤਰ ਭੇਜਿਆ ਕਿ ਕੱਲ੍ਹ ਨੂੰ ਅਮਰਨਾਥ ਯਾਤਰਾ ਸ਼ੁਰੂ ਹੋ ਰਹੀ ਆ, ਨਾਲ ਜਿਹੜੇ ਸ਼ਰਧਾਲੂ ਰੋਜ਼ ਜਾਂਦੇ ਨੇ ਉਹਨਾਂ ਦੀ ਸੁਰੱਖਿਆ ਕੀਤੀ ਜਾਵੇ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਜਿਵੇਂ ਕਿ ਯਾਤਰਾ ਵੀ ਸ਼ੁਰੂ ਹੋ ਰਹੀ ਹੈ ਤੇ ਮਾਤਾ ਵੈਸ਼ਨੋ ਦੇਵੀ ਜੰਮੂ ਦੇ ਵਿੱਚ ਨੇ, ਤੇ ਕਿਵੇਂ ਦੇਖਦੇ ਹੋ ਆਏ ਦਿਨ ਇਸ ਤਰ੍ਹਾਂ ਦੇ ਹਮਲੇ ਹੁੰਦੇ ਨੇ, ਕਿਸ ਤਰ੍ਹਾਂ ਹਿੰਦੂ ਧਰਮ ਦਾ ਪਾਈ ਜਾਂਦੀ ਹੈ?
ਇਹ ਤੇ ਜੀ ਸ਼ੁਰੂ ਤੋਂ ਜਦੋਂ ਦਾ ਇਲੈਕਸ਼ਨ ਹੋਏ ਆ, pakistan ਬੁਖਲਾਇਆ ਪਿਆ ਕਿ ਮਾਨਯ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਪ੍ਰਧਾਨ ਮੰਤਰੀ ਬਣ ਗਏ ਨੇ, ਉਹ ਬੁਖਲਾਇਆ ਪਿਆ ਆ, ਇਸ ਕਰਕੇ ਉਹ ਨਜਾਇਜ਼ ਨਿਹੱਥਿਆਂ ਤੇ ਹਮਲੇ ਕਰਾ ਰਿਹਾ ਹੈ। ਇਹਦਾ ਚੰਦ ਦਿਨਾਂ ਵਿੱਚ ਮੈਂ ਪ੍ਰਧਾਨ ਮੰਤਰੀ ਜੀ ਨੂੰ ਤੇ ਮਾਨਯ ਗ੍ਰਹਿ ਮੰਤਰੀ ਜੀ ਨੂੰ ਬੇਨਤੀ ਕਰਾਂਗਾ ਕਿ ਇਹਨਾਂ ਨੂੰ, pakistan ਵਾਲੇ ਜਿਹੜੇ ਅੱਤਵਾਦੀ ਨੇ, ਇਹਨਾਂ ਨੂੰ ਮੂੰਹ ਤੋੜ ਜਵਾਬ ਦਿੱਤਾ ਜਾਵੇ।
ਬੜੀ ਆਸਥਾ ਜੁੜੀ ਹੋਈ ਹੈ ਜੀ ਅਮਰਨਾਥ ਯਾਤਰਾ ਨਾਲ, ਬਹੁਤ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜਿਹੜੇ ਸ਼ਰਧਾਲੂ ਪਹੁੰਚਦੇ ਨੇ, ਕਿਵੇਂ ਉਹਨਾਂ ਦੀ ਸੁਰੱਖਿਆ ਹੋਏਗੀ ਇੱਥੇ?
ਇਸੇ ਕਰਕੇ ਤੇ ਅਸੀਂ ਮੰਗ ਪੱਤਰ ਦਿੱਤਾ ਆ ਕਿ ਜਿਹੜੀ ਉਹਨਾਂ ਦੀ ਜਾਨ ਮਾਲ ਰਾਖੀ ਕੀਤੀ ਜਾਵੇ, ਉਹਨਾਂ ਦੀ ਸੁਰੱਖਿਆ ਯਕੀਨੀ ਬਣਾਈ ਜਾਵੇ।
ਫੌਜੀ ਕੈਂਪ ਤੇ ਵੀ ਹਮਲਾ ਕੀਤਾ ਗਿਆ ਅੱਤਵਾਦੀਆਂ ਵੱਲੋਂ।
ਹਾਂ, ਅੱਜ ਜਿਹੜਾ ਕੀ ਆ, ਇੱਕ ਪਤਾ ਲੱਗਾ ਕਿ ਇੱਕ ਜਵਾਨ ਨੇ ਸ਼ਹਾਦਤ ਪਾਈ ਆ ਤੇ ਦੋ ਉੱਥੋਂ ਦੇ ਨਾਗਰਿਕ ਜ਼ਖਮੀ ਹੋਏ ਨੇ। ਮੈਂ ਮੋਦੀ ਜੀ ਨੂੰ ਤੇ ਆਪਣੇ ਗ੍ਰਹਿ ਮੰਤਰੀ ਅਮਿਤ ਸ਼ਾਹ ਜੀ ਨੂੰ ਬੇਨਤੀ ਕਰਦਾ ਕਿ ਇਹਨਾਂ ਨੂੰ ਮੂੰਹ ਤੋੜ ਜਵਾਬ ਦਿੱਤਾ ਜਾਵੇ।
ਅੱਜ ਕਿਹਨਾਂ ਨੂੰ ਮਿਲੇ ਤੁਸੀਂ, ਕਿਹਨਾਂ ਮਿਲੇ?
ਅਸੀਂ ADC ਸਾਹਿਬ ਮੈਡਮ ਨੂੰ ਮਿਲ ਕੇ ਆਏ ਆ, ਉਹਨਾਂ ਨੂੰ ਆਪਾਂ ਮੰਗ ਪੱਤਰ ਦੇ ਕੇ ਆਏ ਆ।
ਕੀ ਭਰੋਸਾ ਦਿੱਤਾ?
ਉਹਨਾਂ ਨੇ ਭਰੋਸਾ ਦਿੱਤਾ ਹੈ ਕਿ ਜਿਹੜੀ ਤੁਸੀਂ ਮੰਗ ਪੱਤਰ ਦਿੱਤਾ ਹੈ, ਮਾਨਯ ਰਾਸ਼ਟਰਪਤੀ ਜੀ ਨੂੰ ਭੇਜਿਆ ਜਾਏਗਾ ਤੇ ਆਮ ਜਨਤਾ ਦੀ ਤੇ ਜਿਹੜੇ ਸ਼ਰਧਾਲੂ ਉਹਨਾਂ ਦੀ ਜਾਨ ਮਾਲ ਦੀ ਰਾਖੀ ਕੀਤੀ ਜਾਏਗੀ।
ਸਰ, ਆਪਣਾ ਨਾਮ ਦੱਸੋ।
ਹਰਦੀਪ ਦੁੱਗਲ, ਜ਼ਿਲ੍ਹਾ ਅਧਿਅਕਸ਼ ਵਿਸ਼ਵ ਹਿੰਦੂ ਪ੍ਰੀਸ਼ਦ ਅੰਮ੍ਰਿਤਸਰ ਮਹਾਨਗਰ। ਜੋ ਜੰਮੂ ਕਸ਼ਮੀਰ ਦੇ ਵਿੱਚ ਅੱਤਵਾਦੀ ਹਮਲਾ ਸ਼ਰਧਾਲੂਆਂ ਤੇ ਕੀਤਾ ਗਿਆ ਵਾ, ਉਹ ਬੜਾ ਨਿੰਦਣਯੋਗ ਆ ਤੇ ਅਸੀਂ ਇਸੇ ਸਬੰਧ ਦੇ ਵਿੱਚ ਸਾਰੇ ਵਿਸ਼ਵ ਹਿੰਦੂ ਪ੍ਰੀਸ਼ਦ ਵੱਲੋਂ ਤੇ ਬਜਰੰਗ ਦਲ ਵੱਲੋਂ ਇਹ ਮੰਗ ਪੱਤਰ ਡੀਸੀ ਸਾਹਿਬ ਦੇ ਦਫ਼ਤਰ ਦੇ ਵਿੱਚ ਦਿੱਤਾ ਵਾ, ਤਾਂ ਜੋ ਸਾਡੇ ਹੁਣ ਹੋਰ ਯਾਤਰਾਵਾਂ, ਜਿੱਦਾਂ ਸਾਡੀ ਅਮਰਨਾਥ ਦੀ ਯਾਤਰਾ ਨਿਕਲਣੀ ਆ, ਜੂਨ ਤੋਂ ਸਟਾਰਟ ਹੋ ਜਾਣੀ ਆ, ਇਸੇ ਮਹੀਨੇ ਤੋਂ ਸਟਾਰਟ ਹੈਗੀ ਆ, ਤਾਂ ਜੋ ਵੀ ਇਹ ਜਿਹੜੀਆਂ ਗਤੀਵਿਧੀਆਂ ਅੱਤਵਾਦੀਆਂ ਦੁਆਰਾ ਕੀਤੀਆਂ ਜਾ ਰਹੀਆਂ ਨੇ, ਨਿਰਮਮ ਹੱਤਿਆ ਕੀਤੀਆਂ ਜਾ ਰਹੀਆਂ ਨੇ, ਉੱਥੇ ਸਾਡੇ 10 ਸ਼ਰਧਾਲੂ ਸ਼ਹੀਦ ਹੋਏ ਨੇ, ਤੇ ਇਹ ਅਗਾਂਹ ਤੋਂ ਇਹਨਾਂ ਨੂੰ ਨੱਥ ਪਾਈ ਜਾ ਸਕੇ, ਕਿਉਂਕਿ pakistan ਇਹਨਾਂ ਦੇ ਪਿੱਛੇ ਇਨਵੋਲਵ ਆ ਤੇ ਇਹ ਸਾਰੇ ਭਲੀ ਭਾਂਤੀ ਜਾਣਦੇ ਨੇ। ਤੇ ਕਿਉਂਕਿ ਇਹਨਾਂ ਨੂੰ ਜਿੰਨਾ ਚਿਰ ਸਬਕ ਨਾ ਸਿਖਾਇਆ ਗਿਆ, ਓਨਾ ਚਿਰ ਇਹਨਾਂ ਨੇ ਬਿਲਕੁਲ ਹਟਣਾ ਨਹੀਂ ਆ, ਕਿਉਂਕਿ ਇਹ ਖਾਂਦੇ ਸਾਡੇ ਦੇਸ਼ ਦਾ ਨੇ ਤੇ ਭੌਂਕਦੇ pakistan ਦੀ ਬੋਲੀ ਬੋਲਦੇ ਨੇ। ਤੇ ਇਹ ਬੜੀ ਸ਼ਰਮਨਾਕ ਗੱਲ ਆ ਸਾਡੇ ਵਾਸਤੇ ਵੀ ਕੀ ਆ ਨਾ ਅਸੀਂ ਇਹਨਾਂ ਦੇ ਉੱਤੇ ਨੱਥ ਨਹੀਂ ਪਾ ਸਕੇ ਅੱਜ ਤੱਕ। ਅਸੀਂ ਕੇਂਦਰ ਸਰਕਾਰ ਤੋਂ, ਮਾਨਯੋਗ ਪ੍ਰਧਾਨ ਮੰਤਰੀ ਜੀ ਤੇ ਮਾਨਯੋਗ ਗ੍ਰਹਿ ਮੰਤਰੀ ਜੀ ਅਮਿਤ ਸ਼ਾਹ ਜੀ ਤੋਂ ਮੰਗ ਕਰਦੇ ਹਾਂ ਕਿ ਜਿਹੜੇ ਸਾਡੇ ਹੁਣ ਸ਼ਰਧਾਲੂ ਅਮਰਨਾਥ ਯਾਤਰਾ ਵਾਸਤੇ ਜਾਂ ਵੈਸ਼ਨੋ ਦੇਵੀ ਯਾਤਰਾ ਜਾਂ ਕਿਸੇ ਵੀ ਧਾਮ ਦੀਆਂ ਯਾਤਰਾ ਵਾਸਤੇ ਜਾਂਦੇ ਆ, ਉਹਨਾਂ ਦੀ ਜਿਹੜੀ ਸੁਰੱਖਿਆ ਯਕੀਨੀ ਬਣਾਈ ਜਾਵੇ। ਇਸੇ ਸ਼ਬਦਾਂ ਦੇ ਨਾਲ ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
प्रॉपर्टी बेचने और खरीदने के लिए संपर्क करें फेयर डील प्रॉपर्टीज।